Nawanshahr Doaba YouTube channel ਜਿਹੜਾ ਆ ਕਿ ਇਸ ਵਕਤ ਜਿਹੜਾ ਗਰਚਾ ਮੰਡੀ ਦੇ ਵਿੱਚ ਅਸੀਂ ਪਹੁੰਚੇ ਹੈਗੇ ਆ। ਤੁਸੀਂ ਦੇਖ ਸਕਦੇ ਆ ਕਿ ਮੰਡੀ ਜਿਹੜੀ ਆ ਖਚਾ ਖਚ ਜਿਹੜੀ ਹੈਗੀ ਆ ਉਹ ਭਰੀ ਹੋਈ ਆ। ਇਸ ਦਾ ਕਾਰਨ ਜਿਹੜਾ ਆ ਉਹ ਦੱਸਿਆ ਗਿਆ ਕਿ ਲਿਫਟਿੰਗ ਨਾ ਹੋਣ ਦੇ ਕਾਰਨ ਜਿਹੜੀ ਆ ਇਹ ਮੰਡੀ ਜਿਹੜੀ ਹੈਗੀ ਆ ਪੂਰੀ ਤਰ੍ਹਾਂ ਭਰੀ ਗਈ ਆ। ਔਰ ਬੇਸ਼ੱਕ ਪ- ਪੰਜਾਬ ਸਰਕਾਰ ਵੱਲੋਂ, ਮਾਨ ਸਰਕਾਰ ਵੱਲੋਂ ਇਹ ਬਾਰ-ਬਾਰ ਕਿਹਾ ਗਿਆ ਸੀ ਕਿ ਜਿਹੜਾ ਇਹ ਦਾਣਾ ਹੈਗਾ ਆ, ਇੱਕ ਇੱਕ ਦਾਣਾ ਜਿਹੜਾ ਕਿਸਾਨ ਦਾ ਚੱਕਿਆ ਜਾਵੇਗਾ। ਠੀਕ ਆ ਕਿ ਇੱਕ ਇੱਕ ਦਾਣਾ ਕਿਸਾਨ ਦਾ ਚੱਕਿਆ ਜਾਵੇਗਾ, ਉਹ ਮੰਡੀ ਦੇ ਵਿੱਚ ਹੀ ਆਵੇਗਾ। ਜਦੋਂ ਮੰਡੀ ਦੇ ਵਿੱਚ ਆਵੇਗਾ, ਮੰਡੀ ਦੇ ਵਿੱਚ ਅਗਰ ਲਿਫਟਿੰਗ ਨਹੀਂ ਹੋਏਗੀ ਤੇ ਇਹ ਕਿਸਾਨਾਂ ਦਾ ਦਾਣਾ ਫਿਰ ਕਿੱਥੇ ਜਾਵੇਗਾ? ਕੀ ਇਹ ਪੰਜਾਬ ਸਰਕਾਰ ਜਿਹੜੀ ਆ ਇਸ ਤੋਂ ਬੇਖਬਰ ਆ? ਬੇਸ਼ੱਕ ਚੋਣ ਜਾਬਤਾ ਲੱਗ ਗਿਆ ਆ, ਉਹ ਆਪਣੀਆਂ ਵੋਟਾਂ ਦੇ ਵਿੱਚ ਰੁੱਝੀ ਹੋਈ ਆ। ਇੱਥੇ ਜਿਹੜੇ ਮਜ਼ਦੂਰ ਨੇ, ਇਹਨਾਂ ਦੀ ਕਿਸੇ ਨੂੰ ਕੋਈ ਫਿਕਰ ਨਹੀਂ, ਕਿਉਂਕਿ ਜਦ ਮੰਡੀ ਭਰ ਗਈ ਆ ਤੇ ਕੰਮ ਕੀ ਕਰਨਗੇ? ਇਹ ਦਾਣੇ ਨੂੰ ਕੀ ਸੜਕਾਂ ਦੇ ਵਿੱਚ ਸਿੱਟਣਗੇ? ਔਰ ਕਿਸਾਨ ਹੈਗੇ ਆ, ਜਿਹੜੇ ਕਿਸਾਨ ਹੈਗੇ ਆ, ਜਦੋਂ ਉਹ ਇੱਥੇ ਮੰਡੀ ਦੇ ਵਿੱਚ ਆਪਣੀ ਕਣਕ ਲੈ ਕੇ ਆਣਗੇ ਤਾਂ ਉਹ ਉਸ ਆਪਣੀਆਂ ਟਰੈਲੀਆਂ ਨੂੰ ਕਿੱਥੇ ਖੜਾ ਕਰਨਗੇ, ਜਦ ਤੱਕ ਇਹ ਜਿਹੜੀ ਹੈਗੀ ਲਿਫਟਿੰਗ ਨਹੀਂ ਹੁੰਦੀ ਹੈਗੀ? ਤੁਸੀਂ ਦੇਖ ਸਕਦੇ ਹੋ ਕਿ ਪੂਰੀ ਦੀ ਪੂਰੀ ਜਿਹੜੀ ਮੰਡੀ ਆ ਖਚਾ ਖਚ ਭਰੀ ਹੋਈ ਆ, ਪੈਰ ਰੱਖਣ ਨੂੰ ਇੱਥੇ ਜਿਹੜੀ ਜਗ੍ਹਾ ਨਹੀਂ ਹੈਗੀ। ਔਰ ਦੂਸਰੇ ਪਾਸੇ ਪਿਛਲੀ ਵਾਰ ਮੈਂ ਇਸ ਮੰਡੀ ਦੀ ਕਵਰੇਜ ਕੀਤੀ ਸੀ, ਅਚਾਨਕ ਮੀਂਹ ਆ ਗਿਆ ਔਰ ਮਜ਼ਦੂਰ ਵੀ ਉੱਥੇ ਕੀ ਕਰ ਸਕਦੇ ਸੀ? ਇੱਕਦਮ ਜਿਹੜੀ ਕੁਦਰਤੀ ਆਫਤ ਆ ਜਾਵੇ ਔਰ ਕਿਸਾਨ ਵੀ ਉੱਥੇ ਕੀ ਕਰ ਸਕਦੇ ਸੀ? ਔਰ ਸਾਰੀਆਂ ਬੋਰੀਆਂ ਭਿੱਜ ਗਈਆਂ ਸੀ ਔਰ ਸਾਰੀ ਜਦੋਂ ਬੋਰੀ ਭਿੱਜ ਗਈ ਔਰ ਦਾਣਿਆਂ ਜਿਹੜਾ ਸੀਗਾ ਉਹ ਪੋਲਾ ਵੀ ਪੈ ਗਿਆ ਸੀ। ਮੈਂ ਇਹਦੀ ਕਵਰ ਕਵਰੇਜ ਜਿਹੜੀ ਆ, ਖਬਰ ਹੈਗੀ ਆ, ਪਿਛਲੇ ਸਾਲ ਦਿਖਾਈ ਸੀ। ਇਹੀ ਦਾਣਾ ਜਿਹੜਾ ਆ ਤੇ ਇਹ ਜਿਹੜੇ ਮਜ਼ਦੂਰ ਨੇ, ਇਹਨਾਂ ਨੇ ਮੈਨੂੰ ਦੱਸਿਆ ਸੀ ਕਿ ਸਾਨੂੰ ਉਹਦਾ ਕੋਈ ਵੀ ਇੱਕ ਪੈਸਾ ਨਹੀਂ ਮਿਲਦਾ ਹੈਗਾ। ਹੁਣ ਦੱਸੋ ਵੀ ਇਹਨਾਂ ਨੂੰ ਦੋ ਦੋ ਤਿੰਨ ਤਿੰਨ ਗੁਣਾ ਜਿਹੜੀ ਹੈਗੀ ਆ ਕਿ ਮਿਹਨਤ ਕਰਨੀ ਪੈਂਦੀ ਆ, ਪਰ ਕੋਈ ਵੀ ਪੈਸਾ ਇਹਨਾਂ ਦੇ ਜਦੋਂ ਪੱਲੇ ਨਹੀਂ ਪਏਗਾ ਤੇ ਇਹ ਮਜ਼ਦੂਰ ਕੀ ਕਰਨਗੇ? ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੇ ਦਾਅਵਿਆਂ ਦੀ ਜਿਹੜੀ ਹੈਗੀ ਆ ਕਿ ਇਹ ਮੰਡੀ ਜਿਹੜੀ ਹੈਗੀ ਆ ਪੋਲ ਖੋਲਦੀ ਆ, ਕਿਉਂਕਿ ਲਿਫਟਿੰਗ ਜਿਹੜੀ ਆ ਲਿਫਟਿੰਗ ਨਹੀਂ ਹੋ ਰਹੀ। ਜੇ ਲਿਫਟਿੰਗ ਨਹੀਂ ਹੋਏਗੀ ਤਾਂ ਜਿਹੜਾ ਮਾਲ ਹੈਗਾ, ਗੋਦਾਮ ਆ, ਬੋਰੀਆਂ ਹੈਗੀਆਂ ਤੇ ਉਹ ਕਿੱਥੋਂ ਆਉਣਗੀਆਂ? ਜੇ ਨਵਾਂ ਕਿਸਾਨ ਆਪਣੀ ਕਣਕ ਲੈ ਕੇ ਆਏਗਾ, ਉਹ ਭਰੀ ਤੇ ਬੋਰੀਆਂ ਦੇ ਵਿੱਚ ਜਾਏਗੀ ਨਾ, ਤੇ ਫਿਰ ਉਹ ਕਿੱਥੋਂ ਭਰ ਭ- ਭਰੀ ਜਾਏਗੀ? ਆਮ ਆਦਮੀ ਪਾਰਟੀ ਬੇਸ਼ੱਕ ਆਪਣੀਆਂ ਵੋਟਾਂ ਦੌਰਾਨ ਦਾਅਵੇ ਕਰ ਰਹੀ ਆ, ਵਾਅਦੇ ਕਰ ਰਹੀ ਆ, ਬੜੇ ਬੜੀਆਂ ਜਿਹੜੀਆਂ ਗੱਲਾਂ ਕਰ ਰਹੀ ਹੈਗੀ ਆ, ਪਰ ਉਹਨਾਂ ਨੂੰ ਚਾਹੀਦਾ ਕਿ ਇਹ ਮੰਡੀਆਂ ਦੇ ਵਿੱਚ ਆ ਕੇ ਮਾਨ ਸਾਹਿਬ ਨੂੰ ਖੁਦ ਵੀ ਮੰਡੀਆਂ ਦਾ ਦੌਰਾ ਕਰਨਾ ਚਾਹੀਦਾ ਤੇ ਪਤਾ ਲੱਗਦਾ ਹੈ ਲੋਕ ਲੋਕਾਂ ਦੀਆਂ ਦੁੱਖਾਂ ਤਕਲੀਫਾਂ ਦਾ। ਆਓ ਚੱਲਦੇ ਹਾਂ ਕਿਸਾਨਾਂ ਦੇ ਕੋਲ ਔਰ ਇੱਥੇ ਦੀ ਕੀ ਸਥਿਤੀ ਆ, ਆੜ੍ਹਤੀਆਂ ਤੋਂ ਵੀ ਗੱਲ ਲਵਾਂਗੇ। Nawanshahr Doaba YouTube channel ਤੋਂ ਚੀਫ ਐਡੀਟਰ ਕਸ਼ਮੀਰ ਲਾਲ ਕੈਂਤ ਦੀ ਵਿਸ਼ੇਸ਼ ਰਿਪੋਰਟ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ।
ਨਵਾਂ ਸ਼ਹਿਰ ਦੁਆਬਾ YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।
ਅ, ਹਾਂਜੀ ਭਾਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਜੀ ਗੁਰਵਿੰਦਰ ਸਿੰਘ ਆ, ਪਿੰਡ ਮੇਰਾ ਔੜ ਹੈ ਜੀ।
ਕਿਹੜਾ ਪਿੰਡ ਹੈ? ਅ, ਤੁਹਾਨੂੰ ਇੱਥੇ ਕੋਈ ਸਮੱਸਿਆ ਆ ਰਹੀ ਹੈ ਗਰਚਾ ਪਿੰਡ 'ਚ, ਇੱਥੇ ਜਿੱਥੇ ਦਰ- ਦਾਣਾ ਮੰਡੀ 'ਚ ਆਏ ਹੋ?
ਇੱਥੇ ਅੱਜ ਅਸੀਂ ਗਰਚਾ ਮੰਡੀ ਵਿੱਚ ਨਾ ਜੀ ਸਵੇਰ ਤੋਂ ਆਏ ਹੋਏ ਹਾਂ, ਕਰੀਬ ਛੇ ਵਜੇ ਤੋਂ।
ਅੱਛਾ ਜੀ।
ਛੇ ਵਜੇ ਤੋਂ ਮੇਰੇ ਹੋਰ ਵੀ ਜਿੱਦਾਂ ਨਾਲ ਦੇ ਪਿੰਡਾਂ ਤੋਂ ਵੀ ਬਹੁਤ ਕਿਸਾਨ ਸੱਜਣ ਮਿੱਤਰ ਆਏ ਹੋਏ ਆ। ਇੱਥੇ ਲਿਫਟਿੰਗ ਦੀ ਬੜੀ ਵੱਡੀ ਪ੍ਰੋਬਲਮ ਹੈ।
ਹੂੰ।
ਲਿਫਟਿੰਗ ਦੀ ਮੈਨੂੰ ਲੱਗਦਾ ਵੀ ਜਦ ਦੀ ਮੰਡੀ ਚੱਲਦੀ ਆ, ਮੈਨੂੰ ਲੱਗਦਾ ਵੀ ਲਿਫਟਿੰਗ ਹੋਈ ਨਹੀਂ ਲੱਗਦੀ ਇੱਥੇ ਕਦੇ ਕੋਈ, ਮੈਨੂੰ ਲੱਗਦਾ ਨਹੀਂ ਵੀ ਕੋਈ ਗੱਟਾ ਚੱਕ ਹੋਇਆ। ਤੇ ਲੇਬਰ ਨੂੰ ਵੀ ਇੰਨੀ ਪਰੇਸ਼ਾਨੀ ਆ ਰਹੀ ਆ, ਲੇਬਰ ਕਦੇ ਤਾਂ ਗੱਟੇ ਚੱਕ ਕੇ ਧਾਂਗ ਲਾਉਂਦੀ ਆ, ਤਾਂ ਉਨਾ ਕੁ ਥਾਂ ਖਾਲੀ ਕਰਦੀ ਆ, ਉਹ ਜਾਨੂੰ ਇੱਕ ਅੱਧੀ ਟਰਾਲੀ ਲੈਂਦੀ ਆ, ਜਾਨੂੰ ਫਿਰ ਭਰ ਜਾਂਦਾ ਫੜ, ਫਿਰ ਚੱਕਦੀ ਆ। ਜਿਹੜਾ ਵੀ ਕਿਸਾਨ ਵੀਰ ਆਉਂਦਾ ਸਵੇਰ ਤੋਂ, ਜੇ ਛੇ ਵਜੇ ਤੋਂ ਆ ਗਿਆ ਤਾਂ ਉਹ ਮੈਨੂੰ ਲੱਗਦਾ ਵੀ ਰਾਤ ਨੂੰ ਨੌ ਦਸ ਵਜੇ ਮਸੀਂ ਵਿਹਲਾ ਹੁੰਦਾ। ਐਡੀ ਵੱਡੀ ਸਮੱਸਿਆ ਹੈ।
ਪਰ ਜ਼ਿਲ੍ਹਾ ਪ੍ਰਸ਼ਾਸਨ ਤਾਂ ਇਹ ਕਹਿ ਰਿਹਾ ਕਿ ਅ, ਤੁਹਾਡਾ ਦਾਣਾ ਦਾਣਾ ਚੱਕਿਆ ਜਾਊਗਾ, ਕਿਸਾਨਾਂ ਦਾ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊਗੀ ਜਦੋਂ ਵੀ ਕੋਈ ਮੁਆਇਨਾ ਕਰਨ ਆਉਂਦੇ ਆ।
ਜ਼ਿਲ੍ਹਾ ਉਹ ਤਾਂ ਤੁਸੀਂ ਆਪ ਹੀ ਦੇਖ ਸਕਦੇ ਹੋ ਜੀ, ਸਾਰਾ ਤੁਹਾਡੇ ਸਾਹਮਣੇ ਹੀ ਆ ਜੀ, ਨਜ਼ਰ 'ਚ ਆ, ਤੁਹਾਡੇ ਕੈਮਰੇ 'ਚ ਕੈਦ ਹੋ ਹੀ ਜਾਣਾ ਵੀ ਕਿੰਨਾ ਕੁ ਚੱਕਿਆ, ਕਿੰਨਾ ਕੁ ਨਹੀਂ ਚੱਕਿਆ ਹੋਇਆ। ਠੀਕ ਹੈ ਨਾ ਜੀ। ਹਜੇ ਤਾਂ ਸੀਜ਼ਨ ਵੀ ਅੱਧਾ ਹੀ ਲੰਘਿਆ, ਹਜੇ ਤਾਂ ਸੀਜ਼ਨ ਵੀ ਪੂਰਾ ਨਹੀਂ ਲੰਘਿਆ, ਹਜੇ ਤਾਂ ਸੀਜ਼ਨ ਵੀ ਕਰੀਬ ਕਰਦੇ ਵੀ ਜ਼ੋਰਾਂ 'ਤੇ ਆਏ, ਜੋਬਨ 'ਤੇ ਆ, ਕੋਈ ਜ਼ਿਆਦਾ ਸੀਜ਼ਨ ਵੀ ਨਹੀਂ ਲੰਘਿਆ।
ਚਾਲੂ।
ਆਹ ਤੁਸੀਂ ਦੇਖ ਸਕਦੇ ਹੋ ਵੀ ਨਾਲ ਗਰਾਊਂਡ ਹੈ ਮੁੰਡਿਆਂ ਦੇ ਖੇਡਣ ਲਈ, ਉੱਥੇ ਤੱਕ ਪਹੁੰਚ ਗਏ ਆ। ਸਾਡੇ ਆੜ੍ਹਤੀਏ ਵੀਰ ਉਹ ਆਪਣਾ ਪ੍ਰਬੰਧ ਕਰਦੇ ਆ, ਕੋਈ ਤਰਪਾਲ ਵਿਛਾ ਕੇ ਲਹਾਉਂਦਾ, ਕੋਈ ਕਿਸੇ ਤਰ੍ਹਾਂ ਕੁਛ ਕਰਦਾ। ਜਾਣੀ ਕਿ ਬਹੁਤ ਹੀ ਵੱਡੀ ਸਮੱਸਿਆ ਖੜ੍ਹੀ ਇੱਥੇ ਇਸ ਟਾਈਮ ਦਾਣਾ ਮੰਡੀ ਦੇ ਵਿੱਚ।
ਹੁਣ ਜਿਸ ਤਰ੍ਹਾਂ ਹੈਗੀ ਆ ਕਿ ਅੱਜ ਕੱਲ੍ਹ ਤੁਸੀਂ ਪਿੱਛੇ ਜੇ ਦੇਖਿਆ ਹੈਗਾ ਕਿ ਬੇਮੌਸਮੀ ਜਿਹੜੀ ਹੈਗੀ ਆ ਕਿ ਉਹ ਬਾਰਿਸ਼ ਹੋਈ ਹੈਗੀ ਆ, ਤੇ ਬਹੁਤ ਸਾਰੀ ਮੰਡੀਆਂ ਦੇ ਵਿੱਚ ਅਸੀਂ ਹਾਲਾਤ ਇਹ ਦੇਖੇ ਹੈਗੇ ਕਿ ਦਾਣਾ ਜਿਹੜਾ ਆ ਕਿ ਉਹ ਸਾਂਭਿਆ ਨਹੀਂ ਗਿਆ ਔਰ ਦਾਣੇ ਉਹ ਭਿੱਜ ਗਏ ਹੈਗੇ ਆ।
ਬਿਲਕੁਲ
ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਇਹੀ ਕਾਰਨ ਆ ਕਿ ਇਹ ਚੱਕ
ਬਿਲ ਬਿਲਕੁਲ ਇਹੀ ਕਾਰਨ ਹੈ ਜੀ। ਉਹ ਤਾਂ ਜਿੰਨਾ ਵੀ ਜਾਣੀ ਕਿ ਸਰਕਾਰ ਦਾ ਇਹਦੇ ਵਿੱਚ ਕੋਈ ਯੋਗਦਾਨ ਨਹੀਂ। ਇਹਦੇ ਵਿੱਚ ਤਾਂ ਜੋ ਵੀ ਮਾੜਾ ਮੋਟਾ ਦਾਣਾ ਫੱਕਾ ਸਾਂਭਦੇ ਆ, ਕੁਛ ਆੜ੍ਹਤੀਏ ਵੀਰ, ਲੇਬਰ ਵਾਲੇ ਵੀਰ, ਕਿਸਾਨ ਵੀਰ ਇਕੱਠੇ ਹੋ ਕੇ ਇੱਕ ਸਰਕਾਰ ਦਾ ਪ੍ਰੋਪਰ ਤੌਰ 'ਤੇ ਜਿੰਨਾ ਮੁਲਾਜ਼ਮ ਨਹੀਂ ਕੰਮ ਕਰਦਾ, ਉਹ ਤੋਂ ਵੱਧ ਜਿਹੜੇ ਇੱਥੇ ਦਾਣੇ ਲੈ ਕੇ ਆਉਂਦੇ ਆ ਜਾਂ ਆੜ੍ਹਤੀਏ ਜਿਹਨੂੰ ਕਿਸਾਨ ਦੀ ਸੱਜੀ ਬਾਂਹ ਕਿਹਾ ਜਾਂਦਾ ਜਾਂ ਕਿਸਾਨ ਦਾ ਇੱਕ ਪਰਿਵਾਰਕ ਮੈਂਬਰ ਕਿਹਾ ਜਾਂਦਾ, ਜਾਂ ਜਿਹੜੇ ਲੇਬਰ ਵਾਲੇ ਆ ਉਹ ਵੀ ਜਦ ਦੇ ਇੱਥੇ ਆਏ ਹੋਏ ਵੀ ਕਿਸਾਨ ਦੇ ਇੱਕ ਮੈਂਬਰ ਬਣ ਜਾਂਦੇ ਆ, ਅਤੇ ਉਹਨਾਂ ਦੇ ਬਦੌਲਤ ਹੀ ਇਹ ਜਿਹੜਾ ਦਾਣਾ ਫੱਕਾ ਸਾਰਾ ਸਾਂਭ ਹੁੰਦਾ। ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਨੈੱਟ ਦੁਆਰਾ ਫਿਰ ਦੱਸਦੇ ਆ ਵੀ ਇੱਕ ਦੋ ਦਿਨਾਂ ਦੇ ਵਿੱਚ ਬਾਰਿਸ਼ ਫਿਰ ਹੋਣ ਵਾਲੀ ਆ, ਅਤੇ ਹਰੇਕ ਆੜ੍ਹ ਜ਼ਿਮੀਂਦਾਰ ਆ ਕਿ ਉਹ ਚਾਹੁੰਦਾ ਵੀ ਮੇਰੀ ਫਸਲ ਛੇਤੀ ਮੰਡੀ ਚੱਲ ਜਾਵੇ ਤਾਂ ਛੇਤੀ ਵਿਹਲਾ ਹੋ ਜਾਵਾਂ ਅਤੇ ਮੈਂ ਆਪਣੀ ਅਗਲੀ ਫਸਲ ਵੱਢ ਸਕਾਂ। ਪਰ ਮੈਨੂੰ ਨਹੀਂ ਲੱਗਦਾ ਵੀ ਇੱਥੋਂ ਕੋਈ ਛੇਤੀ ਵਿਹਲਾ ਹੁੰਦਾ ਜੀ।
ਪੇਮੈਂਟ ਦੇ ਬਾਰੇ ਵਿੱਚ ਕੀ ਕਹੋਗੇ, ਕਿੱਦਾਂ ਹੋ ਰਹੀ ਆ?
ਪੇਮੈਂਟ ਤਾਂ ਚਲੋ ਖੈਰ ਤੀਏ ਚੌਥੇ ਦਿਨ ਮੈਨੂੰ ਮੈਂ ਤਾਂ ਸ਼ਾਇਦ ਪੈ ਜਾਂਦੀ ਆ। ਅੱਜ ਪੱਚੀ ਛੱਬੀ ਤਰੀਕ ਹੋ ਗਈ ਆ, ਮੈਨੂੰ ਮੈਂ ਇੱਕੀ ਤਰੀਕ ਦੀ ਪੇਮੈਂਟ ਅੱਜ ਪਈ ਆ ਜੀ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਇਹੀ ਕਰਦੇ ਹਾਂ ਵੀ ਜਿਹੜਾ ਇੱਥੇ ਕਿਸਾਨਾਂ ਆਪਣਾ ਲੈ ਕੇ ਆਉਂਦੇ ਆ ਕਣਕ, ਗੱਟਿਆਂ ਦੇ ਵਿੱਚ ਭਰਦੀ ਆ, ਉਹ ਇੱਥੋਂ ਚੱਕੀ ਜਾਵੇ ਜੀ, ਤਾਂ ਜੋ ਫੜ ਖਾਲੀ ਕੀਤਾ ਜਾਵੇ, ਤਾਂ ਜੋ ਜ਼ਿਮੀਂਦਾਰ ਆਪਣੇ ਲਿਆ ਕੇ ਸੌਖੇ ਤਰੀਕੇ ਨਾਲ ਫਸਲ ਬੀਜ ਸ- ਅ, ਵੇਚ ਸਕਣ।
ठीक है।
हाँ जी, क्या नाम है आपका?
नरेश यादव जी।
यादव जी, ए, क्या समस्या आ रही है मंडी में?
समस्या तो हम लोग के लिए कुछ नहीं कोई सोचता है जी। हम लोग को आज दस रोज हो गया है मंडी में आए हुए को।
हाँ।
किसान तो जो आता है कनक लेकर के, जैसे होता है हम लोग औखे सौखे जगह खाली कर करके हम लोग भरते हैं और हम लोग जो है धाक लगा लगा करके इतना परेशानी है तो इस धाक में हम लोग को एक भी रुपया नहीं मिलता है और आदमी धाक लगाते लगाते सारे लेबर वाले जो है सो बीमार हो जाता है।
हम्म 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 हम्म
ओ।
और बार बार मेहनत करनी पड़ती है हम लोग को, एक बोरी को तीन बार उठाना पड़ता है।
बार बार मेहनत करनी पड़ती। ओहो।
हम लोग के कुछ नहीं मिलता है हम लोग को।
तो उसका अलग से पैसा नहीं मिलता? तो
इस वजह से जो हम लोग इतना परेशानी है कि कल के दिन में पंजाब में लेबर मंडी में आना बंद हो जाएगा सर।
ओ, तो अ, ये भर गया सारा मंडी, जो पक्का फड़ है सारा भर गया?
सारा टोटल भर गया, कहीं भी जगह नहीं है।
अब कहाँ गिरा रहे हो गेहूं?
अब कच्चे में गिरा रहे हैं सर।
अगर बारिश आ गई तो प्रॉब्लम आएगी।
प्रॉब्लम पूरा आएगी सर।
अच्छा, पिछली तो मर्तबा हमने देखा है कि मंडी में मैं खुद ही आया था कि बारिश आ गई थी, भीग गया था सभी, जो जो क- बोरियां है भीग गई थी।
जी जी, पिछली बार भी बहुत परेशानी हुआ था सर।
तो जब हाँ हाँ वो वो जब बोरियां भीग जाती है तो उसका जो है आपको जो लेबर है वो अलग से मिलती है?
जी जी नहीं,
तो
कुछ नहीं मिलता हम लोग को, कुछ नहीं मिलता।
कुछ नहीं मिलता है।
और ऊपर से दबाव पड़ता है, जो नुकसान होता है वो लेबर को ही भरना पड़ता है।
तो लेबर क्या कर सकती है जब अचानक बारिश आ जाए?
कहाँ क्या करेगा लेबर?
तो आपकी मांग क्या है, क्या क्या मांग है?
हम लोग को मांग क्या है से जल्दी से मंडी को खाली करें, लिफ्टिंग करवाएं, हम लोग भी बेला होएंगे, हम लोग भी घर जाएंगे। अब मंडी दस रोज में ख़त्म हो जाएगा, हम लोग क्या करेंगे? यहाँ दो महीना बैठे रहेंगे।
ठीक।
जो दस रुपया कमाएंगे यहीं पर बैठ के खा जाएंगे, तो आगे से लेबर आएगी मंडी? नहीं आएगी।
ਠੀਕ ਹੈ, ਓਕੇ।
ਬਾਕੀ ਅਸੀਂ ਤਾਂ ਅੱਜ ਆਏ ਆ ਜੀ।
ਤੁਸੀਂ ਅੱਜੇ ਆਏ ਹੈਗੇ ਆ ਤੇ ਮੰਡੀ ਦੇ ਵਿੱਚ ਆ ਜਿਹੜਾ ਖਚਾ ਖਚ ਬੋਰੀਆਂ ਭਰੀਆਂ ਪਈਆਂ, ਇਹਦੇ ਬਾਰੇ ਕੀ ਕਹੋਗੇ?
ਸਵੇਰੇ ਆਏ। ਇਹ ਤਾਂ ਜੀ ਪਈਆਂ ਜ਼ਿਆਦਾ ਹੀ ਆ ਜਿੱਦਾਂ।
ਜ਼ਿਆਦਾ ਹੀ ਹੈਗੀ ਆ।
ਹਾਂਜੀ ਹਾਂਜੀ।
ਠੀਕ। ਸਤਿ ਸ੍ਰੀ ਅਕਾਲ ਜੀ, ਤੁਹਾਡਾ ਨਾਮ ਕੀ ਆ ਜੀ?
ਸਤਿ ਸ੍ਰੀ ਅਕਾਲ। ਨਾਮ ਕੇਸਰ ਸਿੰਘ, ਪਿੰਡ ਮੱਲਪੁਰ ਹੈ।
ਆ ਕਿਹੜਾ ਪਿੰਡ ਆ? ਅੱਛਾ, ਮੱਲਪੁਰ ਹੈਗਾ। ਤੁਸੀਂ ਇੱਥੇ ਜਿਹੜੀ ਗ- ਗਰਚਾ ਮੰਡੀ ਵਿੱਚ ਕਣਕ ਲੈ ਕੇ ਆਏ ਹੋ, ਕਦ ਕਦੇ ਲੈ ਕੇ ਆਏ ਆ?
ਇਹ ਅਸੀਂ ਸਵੇਰ ਦੇ ਛੇ ਵਜੇ ਦੇ ਆਏ ਹੋਏ ਹਾਂ ਜੀ।
ਸਵੇਰ ਦੇ ਛੇ ਵਜੇ ਦੇ ਆਏ ਹੋਏ ਆ।
ਹਾਂਜੀ।
ਤੇ ਤੁਹਾਡਾ ਕਣਕ ਚੱਕੀ ਗਈ ਜਾਂ ਨਹੀਂ?
ਨਹੀਂ, ਹਜੇ ਕੋਈ ਨਹੀਂ, ਇੱਥੇ ਹੀ ਹੈ ਨਹੀਂ ਜੀ ਸਿੱਟਣ ਲਈ ਪਿਆ ਕਣਕ ਥੱਲੇ ਢੇਰੀ ਕਰਨੀ।
ਅੱਛਾ, ਤੇ ਜਦੋਂ ਇਹ ਜਗ੍ਹਾ ਵਿਹਲੀ ਹੋਏਗੀ ਫੇਰ ਤੁਹਾਡਾ ਨੰਬਰ ਲੱਗੇਗਾ?
ਹੈਂ, ਫਿਰ ਫਿਰ ਨੰਬਰ ਲੱਗੇਗਾ, ਰਾਤ ਨੂੰ ਲੱਗੂਗਾ ਖਰੇ ਬਾਰਾਂ ਇੱਕ ਵੱਜ ਜਾਣਾ।
ਜੇ ਮੰਨ ਲਓ ਕਿਤੇ ਬਾਰਿਸ਼ ਬੁਰਸ਼ ਆ ਜਾਂਦੀ ਫਿਰ ਸਮੱਸਿਆ?
ਫੇਰ ਫੇਰ ਠੀਕ ਹੈ, ਫੇਰ ਸਮੱਸਿਆ ਹੀ ਹੈ ਜੀ, ਫੇਰ ਉਹਨੂੰ ਢਕਾਂਗੇ ਕਾਸੇ ਨਾਲ ਜਾਂ ਕਿੱਦਾਂ ਕਰਾਂਗੇ, ਫੇਰ ਖਰਾਬਾ ਹੁੰਦਾ ਜੀ।
ਠੀਕ।
ਜੀ ਬਾਈ ਜੀ, ਕੀ ਨਾਮ ਤੁਹਾਡਾ?
ਅ, ਜੋਗਾ ਸਿੰਘ ਜੀ, ਤੁਸੀਂ ਇੱਥੇ ਕੀ ਹੋ?
ਆੜ੍ਹਤ ਦਾ ਕੰਮ ਕਰਦੇ ਹਾਂ।
ਆੜ੍ਹਤ ਦਾ ਕੰਮ ਕਰਦੇ ਹੋ ਤੇ ਇੱਥੇ ਕੀ ਕੀ ਸਮੱਸਿਆ ਆ ਰਹੀ ਹੈ ਜੀ, ਜੋ ਅ, ਸਾਨੂੰ ਪਤਾ ਲੱਗਿਆ?
ਸਮੱਸਿਆ ਇਸ ਵਾਰ ਸਿਰਫ ਲਿਫਟਿੰਗ ਦੀ ਆ, ਕੋਈ ਬਾਰਦਾਨੇ ਦੀ ਸਮੱਸਿਆ ਨਹੀਂ, ਪੇਮੈਂਟ ਦੀ ਸਮੱਸਿਆ ਨਹੀਂ। ਤੇ ਜਿੱਧਰ ਤੋਂ ਮੰਡੀ ਚੱਲੀ ਆ, ਕੋਈ ਲਿਫਟਿੰਗ ਨਾ ਬਰਾਬਰੀ।
ਨਾ ਬਰਾਬਰ ਹੈ।
ਜੇ ਲਿਫਟਿੰਗ ਨਹੀਂ ਹੋ ਰਹੀ ਤਾਂ ਕੀ ਇਹਦੇ ਵਿੱਚ ਤੁਹਾਨੂੰ ਨੁਕਸਾਨ ਕੀ ਆ ਜਾਂ ਬਾਕੀਆਂ ਨੂੰ ਕੀ ਨੁਕਸਾਨ ਹੁੰਦਾ?
ਨੁਕਸਾਨ ਸਾਨੂੰ ਨਹੀਂ, ਲੇਬਰ ਨੂੰ ਨੁਕਸਾਨ, ਜ਼ਿਮੀਂਦਾਰ ਨੂੰ ਨੁਕਸਾਨ, ਦੁਕਾਨਦਾਰ ਨੂੰ, ਸਾਰੇ ਨੁਕਸਾਨ ਹੀ ਨੁਕਸਾਨ ਆ, ਫਾਇਦਾ ਇਹ 'ਚ ਕੁਝ ਵੀ ਹੈ ਨਹੀਂ ਜੀ।
ਇਹ ਕਾਰਨ ਕੀ ਹੋ ਸਕਦਾ?
ਕਾਰਨ ਕਦੇ ਤਾਂ ਕਹਿੰਦੇ ਤੇ ਟਰੱਕ ਨਹੀਂ ਮਿਲਦੇ, ਕਾਰਨ ਦਾ ਉਹ ਪਤਾ ਕੁਝ ਨਹੀਂ। ਟਰੱਕਾਂ ਵਾਲੇ ਨੂੰ ਪੁੱਛੀਦਾ, ਉਹ ਕਹਿੰਦੇ ਸਾਡੇ ਕੋਲ ਟਰੱਕ ਵਾਧੂ ਖੜੇ ਆ, ਜਿੰਨੇ ਮਰਜ਼ੀ ਲੈ ਲਓ।
ਹੂੰ ਤੇ ਕੀ ਮੰਗ ਕਰਦੇ ਹੋ ਹੁਣ ਫਿਰ ਪ੍ਰਸ਼ਾਸਨ?
ਮੰਗ ਇਹ ਕਰਦੇ ਆ ਵੀ ਜਲਦੀ ਤੋਂ ਜਲਦੀ ਮਾਲ ਨਾਲ ਦੀ ਨਾਲ ਉਠਾਇਆ ਜਾਵੇ। ਲੇਬਰ ਚਾਰ ਪੰਜ ਪੰਜ ਘੰਟੇ ਲੱਗਦੇ ਆ ਧਾਂਖ ਮਾਰੇ ਨੂੰ, ਸਾਰੀ ਦਿਹਾੜੀ ਭਰੀ ਦੇ ਆ, ਰਾਤ ਬਾਰਾਂ ਇੱਕ ਦੋ ਵੱਜ ਜਾਂਦੇ ਆ ਧਾਂਖ ਮਾਰਦੇ ਨੂੰ। ਸਵੇਰ ਨੂੰ ਅੱਧੇ ਬੰਦੇ ਉੱਠਦੇ ਆ, ਅੱਧੇ ਉੱਠਦੇ ਨਹੀਂ ਹੈ, ਕਹਿੰਦੇ ਕਿਸੇ ਦਾ ਲੱਕ ਦੁਖਦਾ, ਕਿਸੇ ਦਾ ਪੇਟ ਦਰਦ, ਕਿਸੇ ਦਾ ਸਿਰ ਦੁਖਦਾ। ਲੇਬਰ ਕਣਕ ਦੇ ਸੀਜ਼ਨ ਤੇ ਪਹਿਲੇ ਬਹੁਤ ਦਿੱਕਤ ਆਈ, ਉਹ ਆ ਨਹੀਂ ਮਿਲਦੀ, ਪਰ ਜਿਹੜੀ ਇੱਕ ਸੀਜ਼ਨ ਲਾ ਜਾਂਦੀ ਆ, ਦੂਜੇ ਸੀਜ਼ਨ ਨੂੰ ਲੇਬਰ ਨਹੀਂ ਮੁੜ ਕੇ ਆਉਂਦੀ।
ਉਹਦਾ ਕੀ ਕਾਰਨ?
ਕਾਰਨ ਇਹ ਆ, ਦਸ ਦਿਨ ਕੰਮ ਕਰਨਾ ਹੁੰਦਾ ਨਹੀਂ, ਮਹੀਨਾ ਬੈਠ ਕੇ ਖਾਣਾ ਬਾਅਦ ਚ, ਮਹੀਨਾ ਮਹੀਨਾ ਕਣਕ ਨਹੀਂ ਚੱਕੀ ਜਾਂਦੀ। ਆ ਜਿਹੜੀ ਧਾਂਖ ਲੱਗਦੀ ਆ, ਵੀਹ ਵੀਹ ਤੀਹ ਤੀਹ ਬੋਰੀਆਂ ਦਾ ਸਟੈਕ ਲੱਗਦਾ। ਜੇ ਅਸੀਂ ਖਾਲੀ ਬੰਦਿਆਂ ਨੇ ਪੌੜੀ ਚੜ੍ਹਨਾ ਹੋਵੇ, ਸਾਡੇ ਕੋਲ ਖਾਲੀ ਦੀ ਪੌੜੀ ਚੜ੍ਹ ਹੁੰਦਾ, ਬੋਰੀ ਲੈ ਕੇ ਚੜ੍ਹਦੇ ਇੰਨਾ ਉੱਚਾ।
ਮਤਲਬ ਉੱਚੀ ਤੇ ਉੱਚੀ ਧਾਖ ਲੱਗ ਰਹੀ ਹੈ।
ਉਹ ਇਹ ਆ, ਫਿਰ ਥੱਲੇ ਕਰੇਟ ਦੇਣੇ ਪੈਂਦੇ ਆ, ਜੇ ਇੰਨੇ ਕਰੇਟ ਵੀ ਹੈ ਨਹੀਂ ਕਿਸੇ ਕੋਲ, ਇੰਨੀਆਂ ਤਰਪਾਲਾਂ ਵੀ ਕਿਸੇ ਕੋਲ ਹੈ ਨਹੀਂ। ਕੋਈ ਹੱਦ ਆ, ਲਿਮਟ ਦੀ ਲਿਮਟ ਹੁੰਦੀ ਆ, ਕੋਈ ਕਰੇਟਾਂ ਦੀ, ਕੋਈ ਤਰਪਾਲਾਂ ਦੀ ਲਿਮਟ ਆ। ਹੁਣ ਜੇ ਕਿਤੇ ਬਾਰਿਸ਼ ਆ ਜਾਵੇ, ਅਸੀਂ ਕੀ ਕਰਾਂਗੇ? ਇੰਨਾ ਮਾਲ ਕਿੱਥੇ, ਉਹਨੂੰ ਕਿੱਦਾਂ ਸਾਂਭ ਲਵਾਂਗੇ ਜੀ?
ਠੀਕ ਹੈ। ਤੁਹਾਡਾ ਕੀ ਨਾਮ ਹੈ ਜੀ? ਹੁਸਨ ਲਾਲ ਜੀ। ਅੱਛਾ, ਤੇ ਤੁਸੀਂ ਇੱਥੇ ਐਜ਼ ਕੀ ਕਰ ਰਹੇ ਹੋ ਕੰਮ?
ਮੈਂ ਐਜ਼ ਏ ਇੱਕ ਮੁਨੀਮ ਹਾਂ ਜੀ।
ਅੱਛਾ, ਮਨੀਮ ਆ।
ਹਾਂਜੀ।
ਤੇ ਚਲੋ ਮਨੀਮ ਕੋਲ ਤਾਂ ਸਾਰੀ ਮੰਡੀ ਹੁੰਦੀ ਆ, ਤੇ ਇੱਥੇ ਕੀ ਦਿੱਕਤ ਆ ਰਹੀ ਆ?
ਦਿੱਕਤ ਤਾਂ ਜੀ ਇੱਦਾਂ ਹੈ ਵੀ ਜਿਹੜੇ ਸਭ ਤੋਂ ਪਹਿਲੀ ਦਿੱਕਤ ਹੈਗੀ ਪ੍ਰਵਾਸੀ ਮਜ਼ਦੂਰਾਂ ਦੀ ਆਉਂਦੀ ਹੈ। ਇਹਨਾਂ ਵਿਚਾਰਿਆਂ ਨੂੰ ਜਿਹੜੀ ਆ ਧਾਂਕ ਦੇ ਦੱਸਿਆ ਭਾਈ ਸਾਹਿਬ ਨੇ ਦੱਸਿਆ, ਜਿਹੜੀ ਧਾਂਕ ਲਾਣੀ ਪੈਂਦੀ ਨਾ, ਜਦ ਕਿ ਔਰ ਕਿਸੇ ਨੇ ਅਸੀਂ ਪ੍ਰਾਈਵੇਟ ਲਵਾਉਣੀ ਹੋਵੇ ਨਾ, ਪ੍ਰਾਈਵੇਟ ਆਪਣੇ ਕੰਮ ਚਲਾਉਣੇ, ਤਾਂ ਤਿੰਨ ਔਰ ਚਾਰ ਰੁਪਏ ਦੇ ਕੱਟੇ ਤੇ ਘੱਟ ਲਾਉਣ ਨੂੰ ਤਿਆਰ ਨਹੀਂ ਹੈ।
ਕੀ ਅੱਛਾ। ਹਾਂ ਹਾਂ,
ਤੇ ਇਹਨਾਂ ਦਾ ਇੱਕ ਗਰੀਬ ਦਾ ਸ਼ੋਸ਼ਣ ਹੈ, ਇੱਕ ਸ਼ੋਸ਼ਣ ਜਿਹਨੂੰ ਜਿਹਨੂੰ ਅ, ਅੱਤਿਆਚਾਰ ਕਹਿ ਲਓ ਨਾ, ਉਹ ਹੈ।
ਅੱਛਾ ਅੱਛਾ, ਹਾਂ,
ਨਾ ਅਸੀਂ ਚਾਅ ਨਾਲ ਲਵਾ ਰਹੇ ਆਪਣੀ ਖੁਸ਼ੀ ਨਾਲ, ਨਾ ਉਹ ਖੁਸ਼ੀ ਨਾਲ ਲਾ ਰਹੇ।
ਉਹ ਮਜਬੂਰੀ ਆ।
ਸਾਡੀ ਵੀ ਮਜਬੂਰੀ ਤੇ ਉਹਨਾਂ ਦੀ ਵੀ ਮਜਬੂਰੀ ਹੈ। ਅਸੀਂ ਤਾਂ ਸਰਕਾਰ ਤੇ ਅ, ਬਿਲਕੁਲ ਪੁਰਜੋਰ ਸਾਡੀ ਅਪੀਲ ਹੈ, ਖਾਸ ਤੌਰ ਤੇ ਅਸੀਂ ਮੌਜੂਦਾ ਡੀ ਸੀ ਸਾਹਿਬ ਨੂੰ ਸਾਡੀ ਰਿਕੁਐਸਟ ਹੈ, ਹੱਥ ਬੰਨ੍ਹ ਕੇ ਰਿਕੁਐਸਟ ਹੈ ਕਿ ਇਹਦੇ ਬਾਰੇ ਸਾਡੇ ਪੁਨਰ ਵਿਚਾਰ ਕਰਕੇ ਜਲਦੀ ਤੋਂ ਜਲਦੀ ਸਾਡਾ ਨਿਪਟਾਰਾ ਕੀਤਾ ਜਾਵੇ। ਪਿਛਲੇ ਸਾਲ ਕਣਕ ਦੇ ਸੀਜ਼ਨ ਵਿੱਚ ਇਸੇ ਤਰ੍ਹਾਂ ਦੇਰੀ ਨਾਲ ਲਿਫਟਿੰਗ ਹੋਣ ਦੇ ਕਾਰਨ ਲੱਖਾਂ ਰੁਪਈਆਂ ਦਾ ਨੁਕਸਾਨ ਔਰ ਜੋ ਹਰਾਸਮੈਂਟ ਹੋਈ ਹੈ, ਹੋ ਸਕਦਾ ਕੋਈ ਬੰਦਾ ਨਹੀਂ ਮਰਿਆ, ਵੱਖਰੀ ਗੱਲ ਹੈ, ਅਦਰਵਾਈਜ਼ ਬੀਪੀ ਕਈਆਂ ਦਾ ਬੀਪੀ ਵੱਧ ਜਾਂਦਾ ਸੀਗਾ।
ਹੂੰ। ਅੱਛਾ, ਕਿਉਂ ਧੁੱਪ ਬਹੁਤ ਪੈ ਰਹੀ ਆ?
ਨਹੀਂ, ਧੁੱਪ ਨਹੀਂ ਪਈ, ਜੋ ਹਾਲਾਤ ਹਾਲਾਤ ਦੇਖ ਕੇ, ਹਾਲਾਤ ਦੇਖ ਕੇ ਨਾ, ਮਾਲ ਦੇ ਹਾਲਾਤ ਦੇਖ ਕੇ, ਕਿਉਂਕਿ ਸਾਨੂੰ ਪਹਿਲੇ ਤਾਂ ਸਰਕਾਰ ਨੇ ਢਾਈ ਦੀ ਦੋ ਰੁਪਏ ਸਾਡੀ ਵੈਸੇ ਆੜਤ ਕਰਤੀ, ਪੰਜਾਹ ਪੈਸੇ ਤਾਂ ਉਹੀ ਰੱਖ ਲਏ, ਤੇ ਜੇ ਪੰਜਾਹ ਪੈਸੇ ਹੋਰ ਘੱਟ ਜਾਂਦੇ ਤਾਂ ਡੇਢ ਰੁਪਈਆ ਰਹਿ ਗਿਆ।
ਹਾਂ, ਅੱਛਾ, ਹਾਲਾਤ ਹੀ ਦੇਖ ਕੇ। ਹਾਂ। ਅੱਛਾ। ਹਾਂ ਹਾਂ,
ਇਸ ਹਿਸਾਬ ਤਾਂ ਮੇਰੇ ਵਰਗਾ ਲੇਬਰ ਮੁਫਤ ਵਿੱਚ ਕੰਮ- ਮਤਲਬ ਕੰਮ ਵੀ ਨਾ ਕਰੇ ਜਿਹੜੇ ਇਹ ਆ ਕਰ ਰਹੇ।
ਜੋ ਹਾਲਾਤ ਬਣੇ ਹੋਏ ਆ।
ਇਹ ਕਾਰਨ ਕੀ ਤਕਰੀਬਨ ਹੋਏਗਾ ਕਿ ਲਿਫਟਿੰਗ ਹੋ ਹੀ ਨਹੀਂ ਰਹੀ?
ਕਾਰ ਕਾਰਨ ਜੇ ਸਹੀ ਪੁੱਛੋ ਤਾਂ ਕਾਰਨ ਇਹ ਹੈ ਗੌਰਮੈਂਟ ਦਾ ਸਿਸਟਮ। ਉਹਦੇ ਸਿਸਟਮ ਕੀ ਹੈ ਕਿ ਅੱਜ ਤੋਂ ਪੰਜ ਸੱਤ ਸਾਲ ਪਹਿਲੇ ਜਿਹੜੇ ਮਾਲ ਢੁਲਾਈ ਦੇ ਠੇਕੇਦਾਰ ਹੁੰਦੇ ਸੀਗੇ, ਉਹ ਲਗਭਗ ਹਰ ਮੰਡੀ ਦਾ ਅਲੱਗ ਹੁੰਦਾ ਸੀਗਾ।
ਹਾਂ। ਹਾਂ। ਅੱਛਾ।
ਹੁਣ ਪਿਛਲੀ ਕਾਂਗਰਸ ਵੇਲੇ ਸਰਕਾਰ ਨੇ ਨਵੀਂ ਪਾਲਿਸੀ ਲਿਆ ਕੇ ਇੱਕ ਮਾਰਕੀਟ ਕਮੇਟੀ ਦੇ ਵਿੱਚ ਇੱਕ ਠੇਕੇਦਾਰ ਨੂੰ ਨਿਯੁਕਤੀ ਦਿੱਤੀ ਜਾਂਦੀ ਤੇ ਉਹਦੇ ਵੀ ਮਜਬੂਰੀ ਹੁੰਦੀ ਹੈ, ਉਹ ਇੰਨਾ ਪ੍ਰਬੰਧ ਨਹੀਂ ਕਰ ਸਕਦਾ। ਇਹ ਤਾਂ ਕਿਤੇ ਨਾ ਕਿਤੇ ਸਰਕਾਰ ਦੀਆਂ ਜ਼ਿੰਮੇਵਾਰੀਆਂ ਵਿੱਚ ਹੱਕ ਬਣਦਾ, ਸਰਕਾਰ ਦੀ ਜ਼ਿੰਮੇਵਾਰੀ ਹੈਗੀ ਵਿੱਚ।
ਹੂੰ। ਮੰਨ ਲਓ ਇਹ ਦੋ ਪੰਜ ਸੱਤ ਦਿਨ ਹੋਰ ਲਿਫਟਿੰਗ ਨਹੀਂ ਹੁੰਦੀ ਹੈਗੀ ਤੇ ਫਿਰ ਇਹ ਕਿਸਾਨਾਂ ਦਾ ਤੇ ਆਪਣੇ ਫਿਰ ਮਜ਼ਦੂਰਾਂ।
ਹਾਂਜੀ ਹਾਂਜੀ। ਦੇਖੋ, ਜਿੱਥੇ ਤੱਕ ਕਿਸਾਨਾਂ ਕਿਸਾਨ ਨੇ ਤਾਂ ਪੰਜ ਸੱਤ ਦਿਨ ਤੋਂ ਬਾਅਦ ਮਤਲਬ ਵਿਹਲੇ ਹੋ ਜਾਣਾ।
ਵਿਹਲੇ ਹੋ ਗਏ।
ਜਿਹੜੀ ਕਣਕ ਬਾਰਾਂ ਮੋਇਸਚਰ ਵਾਲੀ ਸੁੱਕ ਕੇ ਨੌ ਸਾਢੇ ਨੌ ਰਹਿ ਜਾਣੀ, ਉਹਦਾ ਜਿਹੜਾ ਵਜਨ ਘਟਣਾ, ਉਹਦੀ ਦੱਸੋ ਤਾਂ ਅਸੀਂ ਕਿੱਥੋਂ ਭਰਪਾਈ ਕਰ ਸਕਦੇ ਹਾਂ?
ਹਾਂ। ਅੱਛਾ। ਠੀਕ ਠੀਕ ਹੈ।
ਕਿੱਥੋਂ ਆਏ ਹੋ?
ਮਹਿਰਮਪੁਰ ਤੋਂ।
ਮਹਿਰਮਪੁਰ ਤੋਂ। ਤੇ ਇੱਥੇ ਕੀ ਕੀ ਸਮੱਸਿਆ ਚੱਲ ਰਹੀ ਮੰਡੀ 'ਚ? ਤੁਹਾਡੀ ਕਣਕ ਕੁਣਕ ਤੁਲਦੀ ਹੈ ਚੱਜ ਨਾਲ, ਸਾਰਾ ਕੁਝ ਠੀਕ ਠਾਕ ਹੋ ਰਿਹਾ?
ਨਹੀਂ ਜੀ, ਆ ਵੇਖ ਲਓ, ਸਵੇਰ ਦੇ ਆ ਕੇ ਬੈਠੇ ਆ, ਟਰਾਲੀ ਨੇ ਹੁਣ ਖਾਲੀ ਹੋਈ ਆ।
ਤਾਂ ਉਹਦਾ ਕਾਰਨ ਕੀ ਹੈ?
ਕੰਨ ਬਸ ਮੰਡੀ ਖਾਲੀ ਹੁੰਦੀ, ਭਰੀਆਂ ਪਈਆਂ ਜੀ ਮੰਡੀਆਂ, ਬਾਰਖਾਨਾ ਚੱਕਦੇ ਨੇ ਹੈਗੇ ਜੀ।
ਬਾਈ ਦੀ ਵੀ ਬਾਰਿਸ਼ ਆ ਜਾਂਦੀ ਹੈ, ਮੌਸਮ ਖਰਾਬ ਹੋ ਜਾਂਦਾ ਫਿਰ।
ਬਸ ਏਦਾਂ ਹੀ ਆ, ਤੁਹਾਡੇ ਸਾਹਮਣੇ ਹੀ ਆ ਜੀ, ਖੱਜਲ ਖਰਾਬੀ ਹੈ ਜੀ।
ਤੁਸੀਂ ਰੋਟੀ ਪਾਣੀ ਵੀ ਖਾਧਾ ਸਵੇਰ ਦਾ?
ਹਾਂ, ਪੱਖੇ ਪਾਣੀ ਬੈਠੇ ਦਾ, ਚਾਹ ਪਾਣੀ ਪੀ ਕੇ ਟਾਈਮ ਤੇ ਤਵਾਲੀ ਦਾ ਜੀ, ਹੁਣ ਰੋਟੀ ਕਰਾਂ ਮਗਰ ਹੈਗਾ ਫੜਾ ਕੇ ਜਾਣੀ।
ਔਰ ਇਹ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਕਿਸਾਨਾਂ ਦੀ ਕਿੰਨੀ ਬੁਰੀ ਹਾਲਤ ਹੈਗੀ ਆ ਕਿ ਸਵੇਰ ਦਾ ਰੋਟੀ ਪਾਣੀ ਵੀ ਨਹੀਂ ਖਾਧਾ, ਕਿਉਂਕਿ ਇਹ ਜਿਹੜੇ ਅੰਬਾਰ ਲੱਗੇ ਹੋਏ ਨੇ, ਲਿਫਟਿੰਗ ਨਹੀਂ ਹੋ ਰਹੀ ਹੈਗੀ। ਇਸੇ ਵਜ੍ਹਾ ਦੇ ਕਾਰਨ ਜਿਹੜਾ ਆ ਕਿ ਕਿਸਾਨ ਜਿਹੜਾ ਆ ਉਹ ਪਰੇਸ਼ਾਨ ਹੈਗਾ, ਜਿਸ ਕਰਕੇ ਤੁਸੀਂ ਇਹ ਬ- ਇਹ ਲੜਕੇ ਦੀ ਗੱਲ ਸੁਣੀ ਹੈਗੀ ਆ ਕਿ ਸਵੇਰ ਦਾ ਰੋਟੀ ਪਾਣੀ ਤੱਕ ਨਹੀਂ ਖਾਧਾ ਹੈਗਾ। ਉਹਦੇ ਪਿੱਛੇ ਕਾਰਨ ਕੀ ਆ? ਕਿਉਂਕਿ ਮੰਡੀ ਜਿਹੜੀ ਹੈਗੀ ਆ ਉਹ ਖਚਾ ਖਚ ਭਰੀ ਹੋਈ ਆ, ਲਿਫਟਿੰਗ ਨਹੀਂ ਹੋ ਰਹੀ ਹੈਗੀ।
ਤੁਹਾਡਾ ਨਾਮ ਤੀਸਰਾ ਇਹਨਾਂ ਦੀ ਬਾਈਟ ਲਾਓ ਯਾਰ।
ਆ
ਸੁਰਿੰਦਰ ਸਿੰਘ ਹੈ ਜੀ, ਗਰਚਾ ਹੀ ਪਿੰਡ।
ਕਿੱਥੋਂ ਆਏ ਬਾ? ਅੱਛਾ, ਇਹ ਇੱਥੇ ਕੋਈ ਸਮੱਸਿਆ ਕੋਈ ਆ ਰਹੀ ਤੁਹਾਨੂੰ ਮੰਡੀ ਦੇ ਵਿੱਚ?
ਸਮੱਸਿਆ ਤਾਂ ਦੇਖੋ ਜੀ, ਆਹੀ ਬਾਰਦਾਨਾ ਜਿਹੜਾ ਮਤਲਬ ਭਰਿਆ ਪਿਆ, ਇਹੀ ਥੋੜ੍ਹਾ ਸਮੱਸਿਆ ਵੀ ਖਾਲੀ ਨਹੀਂ ਹੋ ਰਿਹਾ ਫੜ ਤੇ ਦਿੱਕਤ ਆ ਰਹੀ ਹੈ ਥੋੜ੍ਹੀ।
ਹੂੰ
ਜਦੋਂ ਮਾਲ ਲੈ ਕੇ ਅਸੀਂ ਆਉਂਦੇ ਹਾਂ ਤਾਂ ਫੜ ਨਾ ਵਿਹਲਾ ਹੋਣ ਕਰਕੇ ਥੋੜ੍ਹਾ ਸਮਾਂ ਲੱਗਦਾ। ਤੇ ਸਾਡੀ ਮੰਗ ਤਾਂ ਇਹੀ ਆ ਕਿ ਇਹ ਜਿਹੜੇ ਨਾਲ ਦੀ ਨਾਲ ਚੱਕ ਹੋਈ ਜਾਵੇ ਤੇ ਸਾਨੂੰ ਆਉਂਦਿਆਂ ਨੂੰ ਕੋਈ ਦਿੱਕਤ ਨਾ ਆਵੇ।
ਹੂੰ।
ਮੰਗ ਤਾਂ ਸਾਡੀ ਇਹੀ ਆ, ਪਰ ਆਹ ਤੁਹਾਡੇ ਸਾਹਮਣੇ ਹੁਣ ਸਾਰਾ ਕੁਝ ਪਿਆ ਹੀ ਆ, ਤੁਸੀਂ ਦੇਖ ਰਹੇ।
ਆ ਤੁਸੀਂ ਦੇਖ ਸਕਦੇ ਆ ਕਿ ਲਿਫਟਿੰਗ ਨਾ ਹੋਣ ਦੇ ਕਾਰਨ ਜਿਹੜੀ ਆ ਹੁਣ ਬੋਰੀਆਂ ਜਿਹੜੀਆਂ, ਜਿਹੜੀ ਕੱਚੀ ਜਗ੍ਹਾ ਹੈਗੀ ਆ, ਮਤਲਬ ਉਹ ਮੰਡੀ ਤੇ ਜਿਹੜੀ ਉਹ ਪੱਕੀ ਜਗ੍ਹਾ ਹੈਗੀ ਆ, ਹੁਣ ਲਿਫਟਿੰਗ ਨਾ ਹੋਣ ਕਾਰਨ ਜਿਹੜੀ ਆ ਹੁਣ ਉਹਨਾਂ ਨੂੰ ਮਜਬੂਰੀ ਦੇ ਵਿੱਚ ਜਿਹੜਾ ਆ ਕਿ ਆ ਤੁਸੀਂ ਦੇਖ ਸਕਦੇ ਆ ਤਕਰੀਬਨ ਜਿਹੜਾ ਹੈ ਸੜਕ ਦੇ ਨੇੜੇ ਆ ਚੁੱਕੇ ਨੇ। ਹੁਣ ਇਸ ਤੋਂ ਬਾਅਦ ਇਹ ਕਿੱਥੇ ਜਾਣਗੇ? ਔਰ ਆਹ ਤੁਸੀਂ ਦੇਖ ਪਾ ਰਹੇ ਹੋ ਮੰਡੀ ਦਾ ਹਾਲ, ਗਰਚਾ ਮੰਡੀ ਬੋਰਡ ਖਰੀਦ ਕੇਂਦਰ ਗਰਚਾ। ਔਰ ਹਰ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਬੋਰੀਆਂ ਦੀ ਤਾਂਖ ਲੱਗੀ ਹੋਈ ਹੈਗੀ ਆ, ਕਿਉਂਕਿ ਹੁਣ ਇੱਥੇ ਕਿਤੇ ਵੀ ਜਿਹੜਾ ਆ ਕਿ ਕਣਕ ਰੱਖਣ ਨੂੰ ਜਾਂ ਜਗ੍ਹਾ ਨਹੀਂ ਹੈਗੀ, ਕਿਉਂਕਿ ਜੇਕਰ ਸਰਕਾਰ ਸਮੇਂ ਸਿਰ ਲਿਫਟਿੰਗ ਕਰਾ ਦਿੰਦੀ ਹੈਗੀ ਆ ਤਾਂ ਇਸ ਦੇ ਵਿੱਚ ਸਰਕਾਰ ਦਾ ਵੀ ਫਾਇਦਾ ਹੁੰਦਾ ਆ ਔਰ ਮਜ਼ਦੂਰਾਂ ਦਾ ਵੀ ਫਾਇਦਾ ਹੁੰਦਾ ਆ ਔਰ ਕਿਸਾਨਾਂ ਦਾ ਵੀ ਫਾਇਦਾ ਹੁੰਦਾ ਆ। ਆਹ ਤੁਸੀਂ ਦੇਖ ਪਾ ਰਹੇ ਹੋ।